ਇਹ ਬਾਈ ਪਹਿਲੇ ਸੂਏ ਨੇ ਦਿੱਤਾ ਹੈ 13 ਕਿਲੋ ਦੁੱਧ।
12-13 ਦੇ ਵਿੱਚ ਦਿੱਤਾ ਵਧੀਆ?
ਦਿੱਤਾ ਹੈ ਬਾਈ, ਦਿੱਤਾ ਹੈ। 12 ਤੋਂ ਉੱਤੇ ਉੱਤੇ ਮੰਨੋ ਤੁਸੀਂ।
ਠੀਕ ਆ।
ਹਾਂ।
ਹੁਣ ਬਾਕੀ ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦੂੰ। ਆ ਤੁਸੀਂ ਲੇਵੇ ਦੀ ਚੈੱਕ ਕਰ ਲਓ। Ronak-Dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਰਾਮਾ ਪਿੰਡ ਤੋਂ ਬਣਾ ਰਹੇ ਆ, ਰਾਮਾ ਮੰਡੀ ਦੇ ਬਿਲਕੁਲ ਵੀਰੇ ਨਾਲ। ਜ਼ਿਲ੍ਹਾ ਬਾਈ ਜੀ ਬਠਿੰਡਾ, ਤਹਿਸੀਲ ਆ ਗਈ ਦਮਦਮਾ ਸਾਹਿਬ, ਤਲਵੰਡੀ ਸਾਬੋ, ਬਾਈ ਹਰਮਨ ਦੇ ਘਰੋਂ ਦੋਸਤੋ। ਬਿਲਕੁਲ ਇੱਕ ਘਰੇਲੂ ਕੰਮ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਬਾਈ ਨੇ ਦੋਸਤੋ ਇੱਕ ਆਹ ਗੱਬਣ ਝੋਟੀ ਸੇਲ ਕਰਨੀ ਆ। ਕਿੰਨਵਾਂ ਸੂਆ ਸੂੰਦੀ ਆ, ਕਿੰਨੇ ਕੁ ਇਹਦੇ ਦਿਨ ਸੂਣ ਦੇ ਬਾਕੀ ਆ ਵੀਰੇ, ਤੇ ਬਾਕੀ ਕੀ ਬਾਈ ਇਹਦਾ ਮੁੱਲ ਕਰਦਾ, ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ। ਸੋ ਆਜੋ ਵੀਡੀਓ 'ਚ ਬਾਈ ਜੀ ਹੋਰਾਂ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਹਰਮਨ।
ਸਤਿ ਸ਼੍ਰੀ ਅਕਾਲ ਬਾਈ।
ਕਿੰਨਵਾਂ ਸੂਆ ਝੋਟੀ ਆ ਵੀਰੇ ਇਹ?
ਇਹ ਬਾਈ ਦੂਜੇ ਸੂਏ ਸੂਗੀ ਐਤਕੀ।
ਦੂਜਾ ਸੂਆ ਸੂਗੀ, ਕਿੰਨੇ ਦਿਨਾਂ ਦੀ ਕੱਚੀ ਆ ਹੁਣ?
ਇਹ ਬਾਈ ਲੈ ਜਾਓ ਹਫਤਾ।
ਹਫਤਾ ਲੈ ਜੂਗੀ?
ਹਫਤੇ ਦੀ ਕੱਚੀ ਹੈ।
ਘਰੂ ਆਪਣੀ ਘਰੂ ਜੰਪਲ ਆ?
ਹਾਂ ਬਾਈ, ਘਰ ਦੀ ਹੈ।
ਠੀਕ ਆ। ਪਹਿਲੇ ਸੂਏ ਬਾਈ ਤੁਸੀਂ ਤਾਂ ਚੋਈ ਆ ਫਿਰ ਸਾਰਾ ਸੂਆ, ਕੀ ਹਿਸਾਬ ਕਿਤਾਬ ਰਿਹਾ?
ਇਹ ਬਾਈ ਪਹਿਲੇ ਸੂਏ ਨੇ ਦਿੱਤਾ ਹੈ 13 ਕਿਲੋ ਦੁੱਧ।
12-13 ਦੇ ਵਿੱਚ ਦਿੱਤਾ ਵਧੀਆ?
ਦਿੱਤਾ ਹੈ ਬਾਈ, ਦਿੱਤਾ ਹੈ। 12 ਤੋਂ ਉੱਤੇ ਉੱਤੇ ਮੰਨੋ ਤੁਸੀਂ।
ਠੀਕ ਆ।
ਹਾਂ।
ਹੁਣ ਹਫਤੇ ਦੀ ਤਕਰੀਬਨ ਕੱਚੀ ਹੈਗੀ ਆ।
ਇੱਕ ਹਫਤੇ ਦੀ ਹੈ ਬਾਈ।
ਠੀਕ ਆ। ਤੇ ਬਾਈ ਜਿਹੜੀ ਗੱਭਣ ਆ ਉਹ ਪਤਾ ਕਿਹੜੇ ਟੀਕੇ ਤੋਂ ਜਾਂ ਕਿਵੇਂ ਆ?
ਨਹੀਂ ਬਾਈ, ਉਹ ਇਹ ਨਾ ਟੀਕਾ ਪਵਾਇਆ ਹੋਇਆ ਡਾਕਟਰ ਤੋਂ, ਚੰਗਾ ਪਵਾਇਆ, ਪਰ ਬਾਈ ਪਤਾ ਨਹੀਂ।
ਨਹੀਂ ਆਪਾਂ ਨੂੰ ਹਨਾ?
ਨਹੀਂ, ਨਹੀਂ।
ਠੀਕ ਆ, ਠੀਕ ਆ, ਇਹ ਤਾਂ ਗੱਲ ਸਹੀ ਆ ਵੀਰੇ। ਬਾਈ ਕਹਿੰਦਾ ਉਹਦਾ ਆਪਾਂ ਨੂੰ ਕਲੀਅਰ ਨਹੀਂ ਵੀ ਕਿਹੜੇ ਟੀਕੇ ਤੋਂ ਗੱਭਣ ਆ। ਬਾਕੀ ਇੱਕ ਹਫਤੇ ਦੀ ਦੋਸਤੋ ਕੱਚੀ ਆ, ਕੱਦ ਕਾਠ ਦੀ ਤੇ ਪਲੀ ਆ ਵੀਰੇ। ਬਾਕੀ ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦੂੰ। ਆ ਤੁਸੀਂ ਲੇਵੇ ਦੀ ਚੈੱਕ ਕਰ ਲਓ। ਨੰਬਰ ਬਾਈ ਦਾ ਹਰਮਨ ਦਾ ਹੇਠਾਂ ਚੱਲੀ ਜਾਂਦਾ। ਰਾਮਾ ਪਿੰਡ ਦੋਸਤੋ ਤਲਵੰਡੀ ਸਾਬੋ ਤੋਂ ਤਕਰੀਬਨ 12 ਕੁ ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ। ਬਾਕੀ ਖੋਲ ਕੇ ਆਪਾਂ ਤੋਰ ਕੇ ਦਿਖਾ ਦਿੰਦੇ ਆ ਤੁਹਾਨੂੰ। ਖੋਲ ਲਾ ਬਾਈ, ਇੱਧਰ ਹੀ ਘੁਮਾ ਲਈ ਚੰਗਾ। ਥੋੜਾ ਜਿਹਾ ਓਪਰਾਪਣ ਕਰਦੀ ਹੈ, ਮੇਰੇ ਤੋਂ ਡਰਦੀ ਆ। ਤੇ ਬਾਕੀ ਦੋਸਤੋ ਕਿਸੇ ਵੀ ਭਰਾ ਨੂੰ ਪਸੰਦ ਆਊ, ਕੋਲੇ ਆਇਓ, ਤਸੱਲੀ ਜਿਵੇਂ ਮਰਜ਼ੀ ਤੁਸੀਂ ਆਪਦੀ ਕਰ ਸਕਦੇ ਹੋ। ਉਧਰ ਹੀ ਘੁਮਾ ਲਾ ਬਾਈ। ਹਾਂ, ਆਹ ਦੇਖੋ ਵੀਰੇ, ਆਹ ਦੇਖੋ ਜੀ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਬਾਕੀ ਕੀ ਡਿਮਾਂਡ ਆ ਉਹ ਆਪਾਂ ਭਰਾ ਤੋਂ ਪੁੱਛ ਲੈਂਦੇ ਆ, ਕੀ ਭਾਅ ਰਹੂਗਾ ਇਹਦਾ। ਸੋ ਜਿਹੜੇ ਵੀ ਭਰਾ ਨੇ ਖਰੀਦਣੀ ਆ, ਤਸੱਲੀ ਦੋਸਤੋ ਤੁਸੀਂ ਆਪਣੀ ਕਰਕੇ ਫਿਰ ਬਾਈ ਹੋਰਾਂ ਨਾਲ ਸੌਦਾ ਕਰ ਸਕਦੇ ਹੋ। ਆਹ ਦੇਖੋ ਦੋਸਤੋ, ਥੋੜੀ ਹਲਕੀ ਫੁਲਕੀ ਮਾੜੀ ਮੋਟੀ 19-21 ਤੱਕ ਮੂਹਰ ਨੂੰ ਆ। ਬਾਕੀ ਦੋਸਤੋ ਸਰੀਰ ਪੱਖੋਂ ਝੋਟੀ ਬਹੁਤ ਪਲੀ ਆ ਵੀਰੇ, ਹਫਤੇ ਨੂੰ ਵਧੀਆ ਤਿਆਰ ਹੋ ਜਾਊਗੀ। ਆਹ ਦੇਖੋ। ਤੇ ਬਾਈ ਫਿਰ ਭਾਅ ਕੀ ਰਹੂਗਾ ਇਹਦਾ ਹਰਮਨ ਬਾਈ?
ਭਾਅ ਬਾਈ ਇਹਦਾ 1,90,000 ਰੁਪਈਆ।
1 ਲੱਖ 90।
ਹਾਂਜੀ।
ਠੀਕ ਆ ਬਾਈ, ਕੋਈ ਮਾਰਜਨ ਹੈਗਾ ਮੌਕੇ?
ਹਾਂ ਬਾਈ, ਮਾਣ ਤਾਣ ਹੋ ਜੂ, ਕੋਈ ਗੱਲ ਹਾਂ, ਹੋ ਜੂ, ਹੋ ਜੂ।
ਮੌਕੇ ਤੇ ਹੋ ਜਾ। ਦੋਸਤੋ ਮਾਲਕਾਂ ਨੇ ਆਪਦਾ ਮੁੱਲ ਮੰਗਣਾ ਹੁੰਦਾ, ਬਾਕੀ ਸਮਝਣਾ ਹਨਾ, ਜਿਹੜੇ ਭਰਾ ਨੂੰ ਪਸੰਦ ਆਊ ਆਪਦੀ ਫਿੱਟ ਕਰਕੇ ਹਫਤੇ ਦੇ ਹਿਸਾਬ ਨਾਲ ਤੁਸੀਂ ਦੇਖ ਲਓ, ਵਧੀਆ ਤਿਆਰ ਹੋ ਜੂ। ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਊ ਕਰ ਲਿਓ ਜੀ ਸੰਪਰਕ। ਨੰਬਰ ਬਾਈ ਹਰਮਨ ਦਾ ਹੇਠਾਂ। ਰਾਮਾ ਪਿੰਡ ਤਲਵੰਡੀ ਸਾਬੋ ਤੋਂ 10-12 ਕਿਲੋਮੀਟਰ, ਰਾਮਾ ਮੰਡੀ ਦੇ ਬਿਲਕੁਲ ਵੀਰੇ ਨਾਲ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।